ਆ ਗਏ ਦਰਵਾਜ਼ੇ ਹੀ ਦਰਵਾਜ਼ੇ, ਸਾਲਿਆਂ ਨੇ ਲੁੱਟ ਮਚਾ ਰੱਖੀ ਹੈ ਇਹਨਾਂ ਨੇ ਪਤੰਦਰਾਂ ਨੇ। ਮੈਂ ਦੇਖਦਾ ਗਾ ਕੀ ਹੈ ਇਹਨਾਂ ਦਾ ਹਿਸਾਬ ਕਿਤਾਬ ਜਿਹਾ। ਹੈਲੋ, ਉਹ ਬਾਈ ਕਿੱਥੇ ਆ ਬਾਊ ਤੁਹਾਡਾ? ਹੈਂ? ਯਾਰ ਇਹਨਾਂ ਨੇ ਪੂਰਾ ਹੀ ਗੰਦ ਪਾ ਰੱਖਿਆ ਦਰਵਾਜ਼ਿਆਂ ਦਾ। ਕੋਈ ਕਹਿੰਦੇ ਰੇਟ ਹੀ ਇੰਨੇ ਸਸਤੇ ਦੇਈ ਜਾਂਦੇ ਨੇ, ਕੁਆਲਿਟੀ ਪਤਾ ਨਹੀਂ ਦਿੰਦੇ ਹੈਗੇ ਨੇ, ਪਤਾ ਨਹੀਂ ਨਾ ਹੈਗੇ ਨੇ। ਹਾਂ ਬਾਈ ਜੀ, ਬਾਊ ਜੀ, ਕੀ ਹਾਲ ਹੈ?
ਆਓ ਜੀ, ਆਓ।
ਹੋਰ ਠੀਕ ਹੋ?
ਹੋਰ ਠੀਕ ਹੈ ਜੀ, ਵਧੀਆ। ਤੁਸੀਂ ਸੁਣਾਓ, ਠੀਕ ਹੋ ਜੀ?
ਵਧੀਆ। ਆਹ ਕੀ ਸੁਣੀ ਜਾਂਦਾ ਮੈਂ ਰੇਟ ਰੂਟ ਜੇ, ਤੁਸੀਂ ਨਾਲੇ ਤਾਂ ਘੱਟ ਤੇ ਕੁਆਲਿਟੀ ਕੂਲਟੀ ਦਿੰਦੇ ਹੋ ਕਿ ਨਹੀਂ?
ਉਹ ਕੁਆਲਿਟੀ ਦੀ ਤੁਸੀਂ ਗੱਲ ਨਾ ਕਰੋ ਜੀ, ਕੁਆਲਿਟੀ ਪਿੱਛੇ ਤਾਂ ਸਾਡਾ ਨਾਮ ਚੱਲਦਾ ਹੈ। ਕੁਆਲਿਟੀ ਦਾ ਅਸੀਂ ਰੜਕਾ ਕਢਾ ਦਾਂਗੇ। ਆਜੋ, ਤੁਹਾਡੀ ਪਹਿਲਾਂ ਕੁਆਲਿਟੀ ਦੀ ਨਿਸ਼ਾ ਕਰਾਉਂਦੇ ਆ। ਆਓ ਜੀ, ਤੁਹਾਨੂੰ ਦਿਖਾਵਾਂ।
ਪਹਿਲਾਂ ਤਾਂ ਦਿਖਾਓ, ਲੈ ਕਰਾਓ।
ਆਓ ਤੁਹਾਨੂੰ, ਆਹ ਦੇਖੋ।
ਇਹੋ ਜਿਹਾ ਦੱਸ ਤੁਸੀਂ ਕੋਈ ਸੋਨਾ ਦਾ ਰੱਖੀ
ਆਹ ਤੁਸੀਂ ਸਾਰਾ ਮਾਲ ਦੇਖ ਲਓ।
ਹਾਂ।
ਸਾਰਾ ਸਾਡੀ ਬ੍ਰਾਂਡਿੰਗ ਦਾ ਮਾਲ ਹੈ, ਤੁਸੀਂ ਜਿੰਨਾ ਮਰਜ਼ੀ ਮਾਲ ਦੇਖ ਲਓ ਇਹਨੂੰ।
ਆਹ ਸਾਰਾ ਬ੍ਰਾਂਡਿੰਗ?
ਸਾਰੇ ਸਾਡੀ ਬ੍ਰਾਂਡਿੰਗ ਹੋਈ ਹੋਈ ਹੋਊਗੀ ਮਾਲ ਦੀ।
ਮਾਰਕਾ ਮੂਰਕਾ ਲੱਗਿਆ ਵੀ ਹੋਇਆ?
ਮਾਰਕਾ ਸਾਡਾ ਸਾਰਾ ਸਾਡੀ ਕੰਪਨੀ ਦਾ ਜੀ, ਸਾਡੇ ਨਾਮ ਦਾ, ਸਾਡੇ ਕੰਪਨੀ ਦਾ ਨਾਮ ਦਾ ਮਾਰਕਾ ਨਾ ਹੋਇਆ, ਮਾਲ ਦੀ ਵਾਪਸੀ ਹੈ।
ਕਿੱਥੇ ਆ? ਲੈ ਦਿਖਾ ਦੇ।
ਜਿੰਨਾ ਵੀ ਤੁਸੀਂ ਮਾਲ ਦੇਖ ਰਹੇ ਹੋ, ਸਾਰੇ ਮਾਲ ਤੇ ਸਾਡਾ ਮਾਰਕਾ ਲੱਗਿਆ ਹੋਇਆ ਹੋਊਗਾ।
ਲੈ ਦਿਖਾ, ਮਾਰਕਾ ਦਿਖਾ।
ਆਹ ਦੇਖੋ ਜੀ, ਆਹ ਦੇਖੋ।
ਊਈਂ ਮਰੀ।
ਜਿਹੜਾ ਮਰਜ਼ੀ ਦੇਖ ਲਿਓ, ਹੈਂ, ਹਰ ਇੱਕ ਨਾਮ ਤੇ ਕੰਪਨੀ ਗੂਗਲ ਤੇ ਸਰਚ ਕਰ ਲਿਓ, ਜਿੱਥੇ ਮਰਜ਼ੀ ਸਰਚ ਕਰ ਲਿਓ, ਮਸਕੂਲਰ ਡੋਰ ਸੁਨਾਮ ਭਰ ਲਿਓ, ਸਾਡਾ ਮਾਰਕਾ ਤੇ ਸਾਡੀ ਕੰਪਨੀ, ਸਾਡੀ ਫੈਕਟਰੀ ਦੀਆਂ ਫੋਟੋਆਂ ਤੁਹਾਨੂੰ ਮਿਲਣਗੀਆਂ। ਰਜਿਸਟਰਡ ਕੰਪਨੀ ਆ ਇਹ। ਬਾਕੀ ਚੀਜ਼ ਦੀ ਗੱਲ ਕਰਦੇ ਹੋ, ਕੁਆਲਿਟੀ ਦੀ ਗੱਲ ਕਰਦੇ ਹੋ, ਮਾਲ ਦੀ ਗੱਲ ਕਰਦੇ ਹੋ।
ਤੇ ਦਿਖਾ ਫਿਰ ਕੀ ਹੈ, ਮਾਰਕੇ ਵਾਲੀ ਤਾਂ ਚੱਲ ਤੇਰੀ ਨਿਕਲੀ ਗੱਲ ਸਹੀ ਹੈ, ਹੋਰ ਦਿਖਾ ਕੀ ਹੈ?
ਤੁਹਾਨੂੰ ਇੱਕ ਚੀਜ਼ ਦੱਸਦਾ।
ਹਾਂ।
ਸਾਡਾ ਸਸਤਾ ਦੇਣ ਦਾ ਕਾਰਨ ਕੀ ਹੈ?
ਕੀ ਕਾਰਨ ਹੈ?
ਸਭ ਤੋਂ ਪਹਿਲਾਂ ਕੁਆਂਟੀਟੀ ਦੇਖ ਲਈ, ਲਦੇ ਪਏ ਨੇ ਗੋਡਾਊਨ, ਲਦੇ ਪਏ ਨੇ। ਉਦੋਂ ਬਾਅਦ ਮਸ਼ੀਨਾਂ ਨਾਲ ਮਾਲ ਬਣਦਾ ਹੈ।
ਠੀਕ ਹੈ।
ਠੀਕ ਹੈ, ਮਾਲ ਬਲਕ ਦੇ ਵਿੱਚ ਖਰੀਦਦੇ ਆ, ਬਲਕ ਦੇ ਵਿੱਚ ਸੇਲ ਕਰਦੇ ਆ।
ਠੀਕ ਹੈ।
ਤਾਂ ਕਰਕੇ ਅਸੀਂ ਮਾਲ ਰੇਟ ਘੱਟੋ ਘੱਟ ਦਿੰਨੇ ਆ, ਕੁਆਲਿਟੀ ਵਧੀਆ ਤੋਂ ਵਧੀਆ ਦਿੰਨੇ ਆ। ਆਜੋ, ਤੁਹਾਨੂੰ ਹੁਣ ਕੁਆਲਿਟੀ ਵੀ ਦਿਖਾ ਦਿੰਨੇ ਆ, ਆਜੋ।
ਤੇਰੀ ਗੱਲ ਇਹ ਵੀ ਪੱਕੀ ਹੈ ਵੀ ਕੁਆਂਟੀਟੀ ਜਿੱਥੇ ਹੋਊਗੀ ਉੱਥੇ ਆਪਣਾ ਰੇਟ ਘੱਟ ਨਿਕਲੇਗਾ।
ਰੇਟ ਘੱਟ ਮਿਲੂਗਾ ਹੀ ਮਿਲੂਗਾ, ਐ ਨਹੀਂ ਹੈਗਾ ਵੀ ਕਿਤੇ ਊਈਂ ਤੁਰੇ ਫਿਰਦੇ ਆ। ਸੁਨਾਮ ਕੀ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਹੈ ਇਹ। ਆਜੋ ਤੁਹਾਨੂੰ ਦਿਖਾ ਦਈਏ, ਆਜੋ ਤੁਹਾਨੂੰ ਲੈ ਕੇ ਚੱਲਾਂ, ਆਜੋ ਇੱਧਰ ਆਓ, ਇੱਧਰ ਆਓ, ਤੁਹਾਨੂੰ ਦਿਖਾਵਾਂ।
ਮੈਂ ਦੇਖਾਂ ਇਹ ਜਾ ਇੱਧਰ ਕੀ ਤੂੰ ਲਾਇਆ ਹੋਇਆ, ਚੰਦ ਲਾਏ ਹੋਏ ਨੇ ਉਰੇ।
ਹੁਣ ਮੇਨ ਦਰਵਾਜ਼ਾ ਤਾਂ ਤੁਹਾਨੂੰ ਦਿਖਦੇ ਨੇ ਵਾਧੂ, ਸਾਡੇ ਲਵੇ ਹਜ਼ਾਰਾਂ ਡਿਜ਼ਾਈਨ ਪਿਆ ਹੈ।
ਹਾਂ।
ਆਹ ਦਿਖਾ ਦਿਓ, ਆਹ ਦਿਖਾ ਦਿਓ, ਆਹ ਦਿਖਾ ਦਿਓ, ਹਜ਼ਾਰਾਂ ਡਿਜ਼ਾਈਨ ਪਿਆ ਸਾਡੇ ਲਵੇ।
ਨਾ ਆਹ ਕੀ ਹੈ ਫਿਰ, ਇਹਨਾਂ ਦਾ ਕੀ ਕੀ ਰੇਟ ਹੈ?
ਆਹ ਸਾਡਾ ਸਰਮੈਕੇ ਵਾਲਾ ਦਰਵਾਜ਼ੇ ਨੇ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਜਿਹੜਾ ਮਰਜ਼ੀ ਰੰਗ ਲੈ ਲਓ, ਦੋਨੋਂ ਪਾਸੋਂ ਸਰਮੈਕਾ ਲਾ ਕੇ 2000 ਰੁਪਏ ਦਾ ਦਰਵਾਜ਼ਾ, 2000, 2000, 2000, 2000। 7 ਫੁੱਟ ਬਾਈ 2 ਫੁੱਟ ਦਾ ਦਰਵਾਜ਼ਾ 2000 ਰੁਪਏ ਦਾ ਸਾਡਾ।
ਇਹ ਮੈਨੂੰ ਲੱਗਦਾ ਵਿੱਚ ਮਿੱਟੀ ਜਿਹੀ ਨਾ ਭਰੀ ਹੋਵੇ।
ਕੋਈ ਮਿੱਟੀ ਨਹੀਂ ਹੈਗੀ। ਮਿੱਟੀ ਦੀ ਗੱਲ ਕਰਦੇ ਹੋ, ਤਸੱਲੀ ਕਰਨ ਆਏ ਹੋ?
ਹਾਂ, ਹਾਂ।
ਆ ਜਾਓ, ਆ ਤੁਹਾਨੂੰ ਵੱਢਿਆ ਹੋਇਆ ਬੋਰਡ ਦਿਖਾਵਾਂ।
ਆਹ ਵੱਢਿਆ ਹੋਇਆ ਬੋਰਡ ਹੈ, ਪੂਰਾ ਭਰਿਆ ਹੋਇਆ ਹੋਊਗਾ ਲੱਕੜ ਨਾਲ।
ਠੀਕ ਹੈ।
ਜੇ ਤੁਹਾਨੇ ਹੁਣ ਵੀ ਤੁਸੀਂ ਮਾੜੀ ਜਿਹੀ ਵੀ ਇਹਦੇ ਮਾਲ ਦੇ ਵਿੱਚੋਂ ਬੂਰ ਕੱਢਤਾ, ਤੁਹਾਨੂੰ 5000 ਇਨਾਮ ਦੂੰ।
ਲੈ, ਪੱਕੀ ਗੱਲ ਹੈ?
ਪੱਕੀ ਗੱਲ ਹੈ, ਹੁਣੀ ਕੱਢ ਦਿਓ ਸਾਰੇ, ਚਾਹੇ ਨਹੀਂ ਪੱਟਣਾ ਦਾ ਨਾਲ ਪੱਟਣ ਵਾਲਾ ਲਿਓ।
ਠੀਕ ਹੈ।
ਠੀਕ ਹੈ, ਸਾਡਾ 7 ਫੁੱਟ ਬਾਏ 2 ਫੁੱਟ ਦਾ ਦਰਵਾਜ਼ਾ 2000 ਰੁਪਏ ਦਾ ਹੈ, ਤੇ 7 ਫੁੱਟ ਬਾਏ 4 ਫੁੱਟ ਦਾ ਦਰਵਾਜ਼ਾ ਲਓਗੇ 4000 ਰੁਪਏ ਦਾ ਹੈ।
ਠੀਕ ਹੈ।
ਜਿਹੜਾ ਦਰਵਾਜ਼ਾ ਤੁਹਾਨੂੰ 8000 ਰੁਪਏ ਦਾ ਪਊਗਾ, ਸਾਡੇ ਲਵੇ 4000 ਦਾ ਪਊਗਾ। ਜਿਹੜਾ ਤੁਹਾਨੂੰ 4000 ਦਾ ਪਊਗਾ, ਸਾਡੇ ਲਵੇ 2000 ਦਾ ਪਊਗਾ।
ਠੀਕ ਹੈ।
ਅੱਧੋ ਅੱਧ ਦੇ ਫਾਇਦੇ, ਅੱਧੋ ਅੱਧ ਟਾਈਮ ਦੀ ਬਚਤ, ਅੱਧੋ ਅੱਧ ਰੁਪਈਆਂ ਦੀ ਬਚਤ। ਠੀਕ ਹੈ। ਉਦੋਂ ਬਾਅਦ ਸਾਡੀਆਂ ਰਸੋਈਆਂ ਆ ਜਾਂਦੀਆਂ ਨੇ। ਰਸੋਈ ਜਿਹੋ ਜਿਹੀ ਮਰਜ਼ੀ ਤੁਸੀਂ ਤਿਆਰ ਕਰਵਾ ਸਕਦੇ ਹੋ। ਆਪਣਾ ਬਜਟ ਬਣਾ ਲਓ, ਆਪਣਾ ਕੁਛ ਮਰਜ਼ੀ ਮਟੀਰੀਅਲ ਚੈੱਕ ਕਰ ਲਓ ਵੀ ਕੀ ਤੁਹਾਨੂੰ ਬਜਟ ਚਾਹੀਦਾ ਹੈ, ਕੀ ਤੁਹਾਨੂੰ ਮਟੀਰੀਅਲ ਚਾਹੀਦਾ। ਟਾਈਮ ਵੀ ਬਚਾਵਾਂਗੇ, ਕੁਆਲਿਟੀ ਵੀ ਨੰਬਰ 1 ਦਵਾਂਗੇ। ਆਹ ਕੰਪਨੀਆਂ ਦੇਖੋ, ਆਹ ਕੰਪਨੀਆਂ ਨੂੰ ਜਾਣਦੇ ਹੋ? ਆਹ ਜਿਹੜੀ ਕੰਪਨੀਆਂ ਲਿਖੀਆਂ ਹੋਈਆਂ ਨੇ, ਇਹ ਸਰਚ ਕਰਕੇ ਆ ਜਿਓ।
ਠੀਕ ਹੈ, ਇਹ ਤਾਂ ਹੈ ਹੀ ਵੱਡੇ ਬ੍ਰਾਂਡ ਨੇ ਯਾਰ।
ਇਹ ਸਾਰੇ ਵੱਡੇ ਬ੍ਰਾਂਡ ਨੇ। ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ ਜਿਹੜੇ ਬ੍ਰਾਂਡ ਨੇ।
ਠੀਕ ਹੈ।
ਜਦੋਂ ਮਰਜ਼ੀ ਸਰਚ ਕਰਕੇ ਆ ਲਿਓ, ਜਿਹੜੀ ਕੰਪਨੀ ਦੀ ਅਸੈਸਰੀ ਲਵਾਣੀ ਹੋਊ, ਉਹ ਅਸੈਸਰੀ ਉਹ ਕੰਪਨੀ ਦੀ ਲਗਾ ਕੇ ਦਵਾਂਗੇ।
ਆ ਜਿਵੇਂ ਆਹ ਰਸੋਈ ਵਾਲਾ ਹੈ, ਤੁਸੀਂ ਸਸਤਾ ਤਾਂ ਲਾਈ ਜਾਂਦੇ ਹੋ, ਹੁਣ ਕੀ ਪਤਾ ਤਾਂ ਤੁਸੀਂ ਆਹ ਕੁੰਡੇ ਕਬਜੇ ਜੇ ਸਸਤੇ ਜੇ ਲਾਈ ਜਾਓ।
ਕੁੰਡੇ ਕਬਜੇ ਕੋਈ ਸਸਤੇ ਨਹੀਂ ਲੱਗਦੇ। ਕੋਈ ਵੀ ਕੁੰਡਾ ਕਬਜ਼ਾ ਲੱਗਿਆ ਹੋਇਆ ਹੋਊਗਾ, ਮੰਨ ਲਓ ਆਹ ਕੁੰਡਾ ਕਬਜ਼ਾ ਲੱਗਿਆ ਹੋਇਆ ਹੈ, ਠੀਕ ਹੈ, ਇਹਦੇ ਤੇ ਉਹਦਾ ਕੁੰਡੇ ਕਬਜ਼ੇ ਦਾ ਨਾਮ ਲਿਖਿਆ ਹੋਇਆ ਹੋਊਗਾ।
ਅੱਛਾ, ਬ੍ਰਾਂਡ ਦਾ ਨਾਮ।
ਬ੍ਰਾਂਡ ਦਾ ਨਾਮ ਲਿਖਿਆ ਹੋਇਆ ਹੋਊਗਾ। ਹੁਣ ਜਿਵੇਂ ਮੰਨ ਕੇ ਚੱਲੋ, ਆ ਹੁਣ ਆਹ ਬੋਰਡ ਲੱਗਿਆ ਹੋਇਆ ਹੈ, ਐਕਸ਼ਨ ਟੈਸਾ ਦਾ ਬੋਰਡ ਲੱਗਿਆ ਹੋਇਆ ਹੈ, ਲੱਗੀ ਹੋਈ ਹੈ ਕੰਪਨੀ ਦੀ ਮੋਹਰ?
ਲੱਗੀ ਹੋਈ ਹੈ।
ਸਾਰੀ ਚੀਜ਼ਾਂ ਹੀ ਹੋਣਗੀਆਂ ਮਿੱਕਾ ਜੀ, ਐ ਨਹੀਂ ਹੈਗਾ ਵੀ ਅਸੀਂ ਸਸਤਾ ਦੇ ਰਹੇ ਹਾਂ ਮਾਲ। ਸਸਤੇ ਦੇ ਨਾਲ ਨਾਲ ਪਹਿਲੀ ਸਾਡੀ ਪ੍ਰਾਇਓਰਟੀ ਜਿਹੜੀ ਹੈਗੀ ਹੈ, ਉਹ ਕੁਆਲਿਟੀ ਦੀ ਹੈ।
ਠੀਕ ਹੈ, ਫਿਰ ਐਵੇਂ ਦੱਸ, ਹੁਣ ਜੇ ਕਿਸੇ ਨੇ ਹੋਰ ਲੈਣਾ ਹੋਵੇ ਫਿਰ ਆਉਣ ਕਿੱਥੇ?
ਸਾਡੇ ਲਵੇ ਆਉਣਾ ਚਾਹੀਦਾ। ਦੇਖੋ, ਜਿਹਨੇ ਵੀ ਮਾਲ ਲੈਣਾ ਹੈ, ਡੋਰ ਫੈਕਟਰੀ ਸਾਡੀ ਸੁਨਾਮ ਦੀ ਕੀ, ਪੰਜਾਬ ਦੀ ਕੀ, ਸਾਰੀ ਜਗ੍ਹਾ ਤੇ ਮਸ਼ਹੂਰ ਫੈਕਟਰੀ ਹੈਗੀ ਹੈ।
ਠੀਕ ਹੈ।
ਗਰਗ ਫੈਕਟਰੀ ਵਾਲਿਆਂ ਦੇ ਨਾਮ ਤੇ ਸਾਡਾ ਨਾਮ ਚੱਲਦਾ ਹੈ। ਗਰਗ ਡੋਰ ਫੈਕਟਰੀ, ਨੇੜੇ ਬਖਸ਼ੀ ਚੌਂਕ, ਰੋਜ਼ ਗਾਰਡਨ ਨਾਲ ਪੈਂਦਾ ਆਪਣੇ। ਜਿਹਨੂੰ ਮਰਜ਼ੀ ਆ ਜਾਓ, ਬੱਚੇ ਬੱਚੇ ਨੂੰ ਪਤਾ ਹੈ ਵੀ ਦਰਵਾਜ਼ਾ ਫੈਕਟਰੀ 'ਚ ਜਾਣਾ ਗਰਗ ਵਾਲਿਆਂ ਦੀ, ਉਹ ਕੱਲਾ ਕੱਲਾ ਬੱਚਾ ਤੁਹਾਨੂੰ ਐਡਰੈਸ ਦੱਸ ਦੂਗਾ ਸਾਡਾ।
ਤੇ ਲਓ ਵੀ ਦੋਸਤੋ, ਇਹਨੇ ਦਿੱਤਾ ਭਾਈ, ਹੁਣ ਗਾਰੰਟੀ ਦੇ ਰਿਹਾ ਪੂਰੀ, ਨੰਬਰ ਨੀਚੇ ਚੱਲ ਰਹੇ ਨੇ ਹਨਾ, ਤਾਂ ਪੂਰੀ ਕੱਲੇ ਕੱਲੇ ਚੀਜ਼ ਤੇ ਬ੍ਰਾਂਡ ਦੀ ਮੋਹਰ ਹੋਊਗੀ। ਇਹਨਾਂ ਦਾ ਖੁਦ ਦਾ ਜਿਹੜਾ ਬੋਰਡ ਦਾ, ਜਿਹੜੇ ਆ ਦਰਵਾਜ਼ੇ ਨੇ, ਤੁਹਾਨੂੰ ਲੈਸ ਤੇ ਵੀ ਮਿਲਣਗੇ। ਤੇ ਬਾਕੀ ਇਹਨਾਂ ਦੀ ਕੁਆਲਿਟੀ ਬਾ ਕਮਾਲ ਹੈ, ਉਹ ਇਹ ਕਹਿ ਰਹੇ ਨੇ, ਤੇ ਤੁਸੀਂ ਵੀ ਕਹੋਗੇ ਇੱਕ ਵਾਰ ਲਿਜਾ ਕੇ ਦੇਖੋ। ਠੀਕ ਹੈ ਬਾਈ।
ਮਿੱਕਾ ਬਾਈ ਦੀ ਤਾਂ ਤਸੱਲੀ ਕਰਾਤੀ, ਜੇ ਤੁਹਾਡੀ ਕੋਈ ਵੀ ਕਮੀ ਰਹਿੰਦੀ ਹੈ, ਤਾਂ ਉਰੇ ਆ ਕੇ ਕਰਵਾ ਸਕਦੇ ਹੋ, ਆਪਣੀ ਕਮੀਆਂ ਨੂੰ ਪੂਰਾ ਕਰਾ ਸਕਦੇ ਹੋ। ਤੁਹਾਨੂੰ ਐ ਨਹੀਂ ਹੋਊਗਾ ਜਿਹੜੀ ਅਸੀਂ ਗੱਲ ਫੋਨ ਦੇ ਵਿੱਚ, ਵੀਡੀਓ ਦੇ ਵਿੱਚ ਤੁਹਾਡੇ ਕਰਤੀ, ਉਹ ਜੇ ਖਰੀ ਨਾ ਹੋਵੇ, 5000 ਰੁਪਏ ਮੇਰੇ ਵੱਲੋਂ ਇਨਾਮ ਮਿਲੂਗਾ ਉਹਨੂੰ। ਜਦੋਂ ਮਰਜ਼ੀ ਚੈਲੰਜ ਕਰਕੇ ਤੁਸੀਂ ਆ ਸਕਦੇ ਹੋ। ਗਰਗ ਡੋਰ ਫੈਕਟਰੀ ਸੁਨਾਮ, ਬਖਸ਼ੀਵਾਲ ਚੌਂਕ, ਨੇੜੇ ਰੋਜ਼ ਗਾਰਡਨ।